ਸਾਨੂੰ ਕੋਈ ਸ਼ਿਕਾਇਤ ਮਿਲੀ ਸੀ ਵੀ ਇੱਥੇ ਕੁਛ ਮਤਲਬ ਰੇਹੜੀਆਂ ਵਾਲਿਆਂ ਵੀ ਇੱਥੇ ਸ਼ਰਾਬ ਪਿਆਉਂਦੇ ਆ, ਤੇ ਸਾਡੇ ਵੱਲੋਂ ਮੌਕੇ ਤੇ ਪਹੁੰਚ ਕੇ ਕਾਰਵਾਈ ਕੀਤੀ ਜਾ ਰਹੀ ਹੈ। ਤੇ ਕੁਛ ਬੰਦੇ ਅਸੀਂ ਰਾਉਂਡ ਅਪ ਵੀ ਕੀਤੇ, ਕੁਛ ਭੱਜ ਭੁੱਜ ਗਏ। ਪਰ ਅੱਗੇ ਤੋਂ ਅਸੀਂ ਤੁਹਾਡੇ ਮੀਡੀਅਮ ਰਾਹੀਂ ਪਬਲਿਕ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਅਨਾਜ ਮੰਡੀ ਆ, ਇਹਦੇ ਅੱਗੇ ਜਿਹੜੀਆਂ ਰੇਹੜੀਆਂ ਖੜ੍ਹਦੀਆਂ ਤੇ ਸ਼ਰਾਬ ਦਾ ਸੇਵਨ ਨਾ ਕੀਤਾ ਜਾਵੇ, ਤੇ ਅਦਰਵਾਈਜ਼ ਤੁਹਾਡੇ ਤੇ ਅਸੀਂ FIR ਦਰਜ ਕਰਾਂਗੇ।
ਸਰ, ਜੈਸੇ ਇੱਧਰ ਠੇਕਾ ਠੇਕੇਦਾਰ ਹੱਥ ਆ ਗਿਆ, ਫਿਰ ਵੀ ਲੋਕ ਬਾਹਰ ਖੜਦੇ ਨੇ, ਤੇ ਇਹਨਾਂ ਰੇਹੜੀ ਵਾਲਿਆਂ ਦੀ ਗਲਤੀ ਨਹੀਂ ਹੈ ਜਿਹੜੇ ਇੱਥੇ ਬਾਹਰ ਇਹਨਾਂ ਨੇ ਠੇਲੇ ਲਾਏ ਹੋਏ ਨੇ, ਇੱਥੇ ਸ਼ਰਾਬ ਪਿਲਾਉਂਦੇ ਨੇ ਲੋਕਾਂ ਨੂੰ?
ਸਾਡੀ ਕਾਰਵਾਈ ਚੱਲ ਰਹੀ ਹੈ, ਅਸੀਂ ਤੁਹਾਨੂੰ ਵਧੀਆ ਰਿਜ਼ਲਟ ਦੇਵਾਂਗੇ।
ਤੇ ਇਹਨਾਂ ਨੂੰ ਕੀ ਹਦਾਇਤ ਦਿੱਤੀ ਸਰ ਤੁਸੀਂ ਰੇਹੜੀ ਵਾਲਿਆਂ ਨੂੰ?
ਚੱਲ ਰਿਹਾ ਜੀ, ਕੁਛ ਰੇਹੜੀ ਵਾਲੇ ਭੱਜ ਭੁੱਜ ਕੇ, ਖਾਲੀ ਪਈਆਂ ਨੇ ਸਾਰੀ ਸੁੰਨੀਆਂ ਨੇ ਰੇਹੜੀਆਂ, ਬੁਲਾ ਕੇ ਕਰ ਰਹੇ ਹਾਂ ਗੱਲ।
ਠੀਕ ਹੈ।
ਸਾਨੂੰ ਕੋਈ ਸ਼ਿਕਾਇਤ ਮਿਲੀ ਸੀ ਵੀ ਇੱਥੇ ਕੁਛ ਮਤਲਬ ਰੇਹੜੀਆਂ ਵਾਲਿਆਂ ਵੀ ਇੱਥੇ ਸ਼ਰਾਬ ਪਿਆਉਂਦੇ ਆ, ਤੇ ਸਾਡੇ ਵੱਲੋਂ ਮੌਕੇ ਤੇ ਪਹੁੰਚ ਕੇ ਕਾਰਵਾਈ ਕੀਤੀ ਜਾ ਰਹੀ ਹੈ। ਤੇ ਕੁਛ ਬੰਦੇ ਅਸੀਂ ਰਾਉਂਡ ਅਪ ਵੀ ਕੀਤੇ, ਕੁਛ ਭੱਜ ਭੁੱਜ ਗਏ। ਪਰ ਅੱਗੇ ਤੋਂ ਅਸੀਂ ਤੁਹਾਡੇ ਮੀਡੀਅਮ ਰਾਹੀਂ ਪਬਲਿਕ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਅਨਾਜ ਮੰਡੀ ਆ, ਇਹਦੇ ਅੱਗੇ ਜਿਹੜੀਆਂ ਰੇਹੜੀਆਂ ਖੜ੍ਹਦੀਆਂ ਤੇ ਸ਼ਰਾਬ ਦਾ ਸੇਵਨ ਨਾ ਕੀਤਾ ਜਾਵੇ, ਤੇ ਅਦਰਵਾਈਜ਼ ਤੁਹਾਡੇ ਤੇ ਅਸੀਂ FIR ਦਰਜ ਕਰਾਂਗੇ।
ਹਾਂਜੀ, ਸਰ, ਜੈਸੇ ਇੱਧਰ ਠੇਕਾ ਠੇਕੇਦਾਰ ਹੱਥ ਆ ਗਿਆ, ਫਿਰ ਵੀ ਲੋਕ ਬਾਹਰ ਖੜਦੇ ਨੇ, ਤੇ ਇਹਨਾਂ ਰੇਹੜੀ ਵਾਲਿਆਂ ਦੀ ਗਲਤੀ ਨਹੀਂ ਹੈ ਜਿਹੜੇ ਇੱਥੇ ਬਾਹਰ ਇਹਨਾਂ ਨੇ ਠੇਲੇ ਲਾਏ ਹੋਏ ਨੇ, ਇੱਥੇ ਸ਼ਰਾਬ ਪਿਲਾਉਂਦੇ ਨੇ ਲੋਕਾਂ ਨੂੰ?
ਸਾਡੀ ਕਾਰਵਾਈ ਚੱਲ ਰਹੀ ਹੈ, ਅਸੀਂ ਤੁਹਾਨੂੰ ਵਧੀਆ ਰਿਜ਼ਲਟ ਦੇਵਾਂਗੇ।
ਤੇ ਇਹਨਾਂ ਨੂੰ ਕੀ ਹਦਾਇਤ ਦਿੱਤੀ ਸਰ ਤੁਸੀਂ ਰੇਹੜੀ ਵਾਲਿਆਂ ਨੂੰ?
ਚੱਲ ਰਿਹਾ ਜੀ, ਕੁਛ ਰੇਹੜੀ ਵਾਲੇ ਭੱਜ ਭੁੱਜ ਕੇ, ਖਾਲੀ ਪਈਆਂ ਨੇ ਸਾਰੀ ਸੁੰਨੀਆਂ ਨੇ ਰੇਹੜੀਆਂ, ਬੁਲਾ ਕੇ ਕਰ ਰਹੇ ਹਾਂ ਗੱਲ।
ਠੀਕ ਹੈ।
ਸਾਨੂੰ ਕੋਈ ਸ਼ਿਕਾਇਤ ਮਿਲੀ ਸੀ ਵੀ ਇੱਥੇ ਕੁਛ ਮਤਲਬ ਰੇਹੜੀਆਂ ਵਾਲਿਆਂ ਵੀ ਇੱਥੇ ਸ਼ਰਾਬ ਪਿਆਉਂਦੇ ਆ, ਤੇ ਸਾਡੇ ਵੱਲੋਂ ਮੌਕੇ ਤੇ ਪਹੁੰਚ ਕੇ ਕਾਰਵਾਈ ਕੀਤੀ ਜਾ ਰਹੀ ਹੈ। ਤੇ ਕੁਛ ਬੰਦੇ ਅਸੀਂ ਰਾਉਂਡ ਅਪ ਵੀ ਕੀਤੇ, ਕੁਛ ਭੱਜ ਭੁੱਜ ਗਏ। ਪਰ ਅੱਗੇ ਤੋਂ ਅਸੀਂ ਤੁਹਾਡੇ ਮੀਡੀਅਮ ਰਾਹੀਂ ਪਬਲਿਕ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਅਨਾਜ ਮੰਡੀ ਆ, ਇਹਦੇ ਅੱਗੇ ਜਿਹੜੀਆਂ ਰੇਹੜੀਆਂ ਖੜ੍ਹਦੀਆਂ ਤੇ ਸ਼ਰਾਬ ਦਾ ਸੇਵਨ ਨਾ ਕੀਤਾ ਜਾਵੇ, ਤੇ ਅਦਰਵਾਈਜ਼ ਤੁਹਾਡੇ ਤੇ ਅਸੀਂ FIR ਦਰਜ ਕਰਾਂਗੇ।
ਹਾਂਜੀ, ਸਰ, ਜੈਸੇ ਇੱਧਰ ਠੇਕਾ ਠੇਕੇਦਾਰ ਹੱਥ ਆ ਗਿਆ, ਫਿਰ ਵੀ ਲੋਕ ਬਾਹਰ ਖੜਦੇ ਨੇ, ਤੇ ਇਹਨਾਂ ਰੇਹੜੀ ਵਾਲਿਆਂ ਦੀ ਗਲਤੀ ਨਹੀਂ ਹੈ ਜਿਹੜੇ ਇੱਥੇ ਬਾਹਰ ਇਹਨਾਂ ਨੇ ਠੇਲੇ ਲਾਏ ਹੋਏ ਨੇ, ਇੱਥੇ ਸ਼ਰਾਬ ਪਿਲਾਉਂਦੇ ਨੇ ਲੋਕਾਂ ਨੂੰ?
ਸਾਡੀ ਕਾਰਵਾਈ ਚੱਲ ਰਹੀ ਹੈ, ਅਸੀਂ ਤੁਹਾਨੂੰ ਵਧੀਆ ਰਿਜ਼ਲਟ ਦੇਵਾਂਗੇ।
ਤੇ ਇਹਨਾਂ ਨੂੰ ਕੀ ਹਦਾਇਤ ਦਿੱਤੀ ਸਰ ਤੁਸੀਂ ਰੇਹੜੀ ਵਾਲਿਆਂ ਨੂੰ?
ਚੱਲ ਰਿਹਾ ਜੀ, ਕੁਛ ਰੇਹੜੀ ਵਾਲੇ ਭੱਜ ਭੁੱਜ ਕੇ, ਖਾਲੀ ਪਈਆਂ ਨੇ ਸਾਰੀ ਸੁੰਨੀਆਂ ਨੇ ਰੇਹੜੀਆਂ, ਬੁਲਾ ਕੇ ਕਰ ਰਹੇ ਹਾਂ ਗੱਲ।
ਠੀਕ ਹੈ।
ਸਾਨੂੰ ਕੋਈ ਸ਼ਿਕਾਇਤ ਮਿਲੀ ਸੀ ਵੀ ਇੱਥੇ ਕੁਛ ਮਤਲਬ ਰੇਹੜੀਆਂ ਵਾਲਿਆਂ ਵੀ ਇੱਥੇ ਸ਼ਰਾਬ ਪਿਆਉਂਦੇ ਆ, ਤੇ ਸਾਡੇ ਵੱਲੋਂ ਮੌਕੇ ਤੇ ਪਹੁੰਚ ਕੇ ਕਾਰਵਾਈ ਕੀਤੀ ਜਾ ਰਹੀ ਹੈ। ਤੇ ਕੁਛ ਬੰਦੇ ਅਸੀਂ ਰਾਉਂਡ ਅਪ ਵੀ ਕੀਤੇ, ਕੁਛ ਭੱਜ ਭੁੱਜ ਗਏ। ਪਰ ਅੱਗੇ ਤੋਂ ਅਸੀਂ ਤੁਹਾਡੇ ਮੀਡੀਅਮ ਰਾਹੀਂ ਪਬਲਿਕ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਅਨਾਜ ਮੰਡੀ ਆ, ਇਹਦੇ ਅੱਗੇ ਜਿਹੜੀਆਂ ਰੇਹੜੀਆਂ ਖੜ੍ਹਦੀਆਂ ਤੇ ਸ਼ਰਾਬ ਦਾ ਸੇਵਨ ਨਾ ਕੀਤਾ ਜਾਵੇ, ਤੇ ਅਦਰਵਾਈਜ਼ ਤੁਹਾਡੇ ਤੇ ਅਸੀਂ FIR ਦਰਜ ਕਰਾਂਗੇ।
ਹਾਂਜੀ, ਸਰ, ਜੈਸੇ ਇੱਧਰ ਠੇਕਾ ਠੇਕੇਦਾਰ ਹੱਥ ਆ ਗਿਆ, ਫਿਰ ਵੀ ਲੋਕ ਬਾਹਰ ਖੜਦੇ ਨੇ, ਤੇ ਇਹਨਾਂ ਰੇਹੜੀ ਵਾਲਿਆਂ ਦੀ ਗਲਤੀ ਨਹੀਂ ਹੈ ਜਿਹੜੇ ਇੱਥੇ ਬਾਹਰ ਇਹਨਾਂ ਨੇ ਠੇਲੇ ਲਾਏ ਹੋਏ ਨੇ, ਇੱਥੇ ਸ਼ਰਾਬ ਪਿਲਾਉਂਦੇ ਨੇ ਲੋਕਾਂ ਨੂੰ?
ਸਾਡੀ ਕਾਰਵਾਈ ਚੱਲ ਰਹੀ ਹੈ, ਅਸੀਂ ਤੁਹਾਨੂੰ ਵਧੀਆ ਰਿਜ਼ਲਟ ਦੇਵਾਂਗੇ।
ਤੇ ਇਹਨਾਂ ਨੂੰ ਕੀ ਹਦਾਇਤ ਦਿੱਤੀ ਸਰ ਤੁਸੀਂ ਰੇਹੜੀ ਵਾਲਿਆਂ ਨੂੰ?
ਚੱਲ ਰਿਹਾ ਜੀ, ਕੁਛ ਰੇਹੜੀ ਵਾਲੇ ਭੱਜ ਭੁੱਜ ਕੇ, ਖਾਲੀ ਪਈਆਂ ਨੇ ਸਾਰੀ ਸੁੰਨੀਆਂ ਨੇ ਰੇਹੜੀਆਂ, ਬੁਲਾ ਕੇ ਕਰ ਰਹੇ ਹਾਂ ਗੱਲ।
ਠੀਕ ਹੈ।
ਤੇ ਕੁਛ ਬੰਦੇ ਅਸੀਂ ਰਾਉਂਡ ਅਪ ਵੀ ਕੀਤੇ, ਕੁਛ ਭੱਜ ਭੁੱਜ ਗਏ। ਪਰ ਅੱਗੇ ਤੋਂ ਅਸੀਂ ਤੁਹਾਡੇ ਮੀਡੀਅਮ ਰਾਹੀਂ ਪਬਲਿਕ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਅਨਾਜ ਮੰਡੀ ਆ, ਇਹਦੇ ਅੱਗੇ ਜਿਹੜੀਆਂ ਰੇਹੜੀਆਂ ਖੜਦੀਆਂ, ਇੱਥੇ ਸ਼ਰਾਬ ਦਾ ਸੇਵਨ ਨਾ ਕੀਤਾ ਜਾਵੇ, ਨਹੀਂ ਅਦਰਵਾਈਜ਼ ਤੁਹਾਡੇ ਤੇ ਅਸੀਂ FIR ਦਰਜ ਕਰਾਂਗੇ।
ਹਾਂਜੀ, ਸਰ, ਵੈਸੇ ਇੱਧਰ ਠੇਕਾ ਠੇਕੇਦਾਰ ਹੱਥ ਆ ਗਈ, ਫਿਰ ਵੀ ਲੋਕ ਬਾਹਰ ਖੜਦੇ ਨੇ ਤੇ ਇਹਨਾਂ ਰੇੜੀ ਵਾਲਿਆਂ ਦੀ ਗਲਤੀ ਨਹੀਂ ਹੈ ਜਿਹੜੇ ਇੱਥੇ ਬਾਹਰ ਇਹਨਾਂ ਨੇ ਠੇਲੇ ਲਾਏ ਹੋਏ ਨੇ, ਇੱਥੇ ਸ਼ਰਾਬ ਪਿਲਾਉਂਦੇ ਨੇ ਲੋਕਾਂ ਨੂੰ?
ਕੋਈ ਗੱਲ ਨਹੀਂ ਜੀ, ਸਾਡੀ ਕਾਰਵਾਈ ਚੱਲ ਰਹੀ ਹੈ, ਅਸੀਂ ਤੁਹਾਨੂੰ ਵਧੀਆ ਰਿਜ਼ਲਟ ਦੇਵਾਂਗੇ।
ਤੇ ਇਹਨਾਂ ਨੂੰ ਕੀ ਹਦਾਇਤ ਦਿੱਤੀ ਸਰ ਤੁਸੀਂ ਰੇੜੀ ਵਾਲਿਆਂ ਨੂੰ?
ਚੱਲ ਰਿਹਾ ਜੀ, ਕੁਛ ਰੇਹੜੀ ਵਾਲੇ ਭੱਜ ਭੁੱਜ ਕੇ, ਖਾਲੀ ਪਈਆਂ ਨੇ ਦੁਕਾਨਾਂ, ਸੁੰਨੀਆਂ ਨੇ ਰੇਹੜੀਆਂ, ਬੁਲਾ ਕੇ ਕਰ ਰਹੇ ਹਾਂ ਗੱਲ।
ਠੀਕ ਹੈ।